ਅੱਜ Ravneet Bittu ਨੇ ਜਦੋਂ ਚੱਲਦੇ ਭਾਸ਼ਣ ਦੇ ਵਿੱਚ ਕਰ ਦਿੱਤੇ ਵੱਡੇ ਖੁਲਾਸੇ, ਸਾਫ਼ ਕਰ ਦਿੱਤਾ ਹੈ ਕਿ ਪੀਐਮ ਮੋਦੀ ਜੀ ਨਹੀਂ ਚਾਹੁੰਦੇ ਕਿ ਉਹ ਇਹਨਾਂ ਦੇ ਨਾਲ ਰਲ ਕੇ ਚੋਣਾਂ ਲੜਨ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਕਿਵੇਂ Bikram majithia ਨੇ ਪੰਜਾਬ ਦਾ ਬੇੜਾ ਗਰਕ ਕੀਤਾ ਸੀ ਅਤੇ ਹੁਣ ਉਹਨਾਂ ਦੀ ਅਕਾਲੀਆਂ ਦੇ ਨਾਲ ਕੋਈ ਗੰਢ ਤੁੱਪ ਨਹੀਂ ਹੈ ਅਤੇ ਨਾਲ ਦੀ ਨਾਲ ਉਹਨਾਂ ਨੇ ਕਾਂਗਰਸ ਨੂੰ ਲੈ ਕੇ ਵੀ ਸਾਫ਼ ਕਰ ਦਿੱਤਾ ਹੈ। ਆਓ ਸੁਣਦੇ ਹਾਂ ਕਿ Ravneet Bittu ਨੇ ਹੋਰ ਕੀ ਕਿਹਾ ਅਤੇ ਤੁਹਾਡੇ ਕੀ ਵਿਚਾਰ ਹਨ। ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਨਾ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ।
ਰੋਜ਼ ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ, ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ। ਤੇ ਸਾਡੇ ਇੱਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸਿਵਾਏ ਕੁਛ ਨਹੀਂਗਾ। ਸਿਰਫ ਉੱਥੇ ਮੋਰ, ਘੁੱਗੀਆਂ, ਕਬੂਤਰ, ਇਹਦੀ ਆਵਾਜ਼ ਸੁਣਦੀ ਆ, ਹੋਰ ਕੁਝ ਬੋਲਦਾ ਨਹੀਂ। ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ, ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ ਕਦੇ ਗੂੰਜਦੀ ਆ। ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀਏਟ ਜਾਵੇ, ਨਾ ਕਿਤੇ ਕੋਈ ਹੋਰ ਜਾਵੇ। ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਆ, ਕਿੰਨੇ ਕਿਹੜਾ ਇੱਥੇ ਦੱਸੋ, ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਹੀ ਦਾੜੇ ਪ੍ਰਕਾਸ਼ ਕੀਤੇ ਹੋਏ ਆ। ਕੋਈ ਕਿਸਾਨ ਯੂਨੀਅਨ ਚ ਆ, ਕੋਈ ਕਿਸੇ ਯੂਨੀਅਨ ਚੋਂ, ਕੋਈ ਗੱਲ ਰਹਿ ਗਈ? ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ ਚ ਆ, ਇਹ ਪਿੱਛੇ ਇੱਕ ਮਿੰਟ ਚ ਮੈਂ ਤੁਹਾਤੋਂ ਖਿਮਾ ਮੰਗੂੰਗਾ। ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ, ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ, ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਦੇ ਘਰੇ ਆਏ। ਉਹਨਾਂ ਨੂੰ ਪੰਜਾਬੀ ਨੇ, ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ, ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ, ਕਹਿੰਦੇ ਸਾਰਾ ਕੁਛ ਆ, ਤੁਸੀਂ ਦਿੱਲੀ 'ਚ ਵੀ ਜਿੱਤ ਜਾਂਦੇ ਹੋ, ਹੋਰ ਵੀ ਕਿਤੇ ਜਿੱਤ ਜਾਂਦੇ ਹੋ। ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਨ ਆ, ਮੇਰਾ ਦਿਲ ਆ, ਉਹ ਪੰਜਾਬ 'ਚ ਆ। ਕਿਵੇਂ ਨਾ ਕਿਵੇਂ ਇੱਕ ਪੰਜਾਬ ਆ ਜਿਹੜਾ, ਉਦੋਂ ਮੈਂ ਉਹ ਕਿਸਾਨਾਂ ਦੇ, ਆਪਣੇ ਪੰਜਾਬੀਆਂ ਦੇ, ਬਾਰਡਰ ਦੇ ਲੋਕ, ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ। ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ, ਉਹ ਅੱਜ ਬੇਰੋਜ਼ਗਾਰੀ 'ਚ, ਨਸ਼ੇ 'ਚ, ਕਰਜ਼ੇ 'ਚ ਡੁੱਬਿਆ ਜਾਵੇ। ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ, ਜੇ ਦਸ ਹਜ਼ਾਰ ਜੇ ਦਸ ਹਜ਼ਾਰ ਰੁਪਈਆ ਬਿਹਾਰ ਦੀਆਂ ਲੇਡੀਜ਼ ਨੂੰ, ਔਰਤਾਂ ਨੂੰ ਦੇ ਸਕਦੇ ਆ, ਤੇ ਸਾਡੇ ਖਾਤਿਆਂ 'ਚ ਨਹੀਂ ਲੱਖਾਂ ਰੁਪਈਆ ਆ ਸਕਦਾ? ਸਾਡੇ ਕਰਜ਼ੇ ਨਹੀਂ ਮਾਫ ਹੋ ਸਕਦੇ? ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ, ਨਰਿੰਦਰ ਮੋਦੀ, ਜਿਹਦੇ ਹੱਥ 'ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ, ਤੇ ਪੰਜਾਬ ਲਈ ਉਹ ਲੁਟਾਉਣ ਨੂੰ ਤਿਆਰ ਨੇ। ਜਦੋਂ ਬਿਹਾਰ, ਯੂਪੀ, ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ, ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ। ਤਾਂ ਹੀ ਬਾਰ-ਬਾਰ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਹੋਰ ਭੇਜਦੇ ਆ ਤੁਹਾਡੇ ਕੋਲ। ਅੱਜ ਤੀਹ ਦੇ ਉੱਤੇ ਦੱਸਣਗੇ ਅਸ਼ਵਨੀ ਜੀ, ਤੀਹ ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ-ਕੱਲੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਫਿਰ ਰਹੇ ਆ। ਤੀਹ ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਆ ਉਰੇ, ਕਿਤੇ ਹੋਰ ਨਹੀਂ ਗਈ, ਕਿਉਂਕਿ ਪੰਜਾਬ ਨਾਲ ਜੁੜਾਅ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ, ਇਹਨਾਂ ਦਾ ਫਾਇਦਾ ਹੋਵੇ, ਇਹਨਾਂ ਦਾ ਫਾਇਦਾ ਹੋਵੇ।
ਪਰ ਇੱਕ ਗੱਲ ਹੋਰ ਵੀ ਆ, ਬਿਲਕੁਲ ਤਕੜੇ ਹੋ ਜਾਓ। ਕਿਸੇ ਸਾਨੂੰ ਇਹ ਮੇਰੀ ਤੇ ਅਸ਼ਵਨੀ ਜੀ ਨੇ, ਮੈਂ ਐਵੇਂ ਨਹੀਂ ਕਹਿੰਦਾ, ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ। ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਕੱਲ ਚਿਦੰਬਰਮ ਕੀ ਮੰਨ ਗਿਆ ਵੀ ਇੰਦਰਾ ਗਾਂਧੀ ਨੇ ਹਮਲਾ ਕਰਾਇਆ। ਹੁਣ ਇਦੋਂ ਬਾਅਦ ਰਹਿ ਗਈ ਕੋਈ ਗੱਲ ਵੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ, ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ। ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ, ਜਦੋਂ ਆਪ ਮੰਨ ਹੀ ਗਏ ਉਹ ਗੱਲਾਂ। ਇੱਕ ਤਾਂ ਦੱਸੋ, ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ, ਉਹਨਾਂ ਨੇ ਕੋਈ ਧਰਮੀ ਫੌਜੀ ਹੋਣ, ਕੋਈ ਦੰਗਾ ਪੀੜਤ ਹੋਣ, ਕਿਹਦਾ ਕੀ ਕੀਤਾ? ਆ ਬੈਠਾ ਸ਼ੇਰ, ਉਹਨਾਂ ਪਰਿਵਾਰਾਂ ਨੂੰ ਅੱਜ ਵੀ ਚੁਰਾਸੀ ਤੋਂ ਬਾਅਦ ਅੱਜ ਪੰਤਾਲੀ ਸਾਲ ਵਾਲੇ ਹੋ ਗਏ, ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਨੂੰ ਦੇ ਰਹੇ। ਇਹ ਇਹ ਐਵੇਂ ਇਹ ਗੱਲਾਂ ਹੀ ਗੱਲਾਂ ਨੇ ਨਾ ਜੀ, ਇਹ ਤੋਂ ਇਹ ਤੋਂ ਹੀ ਪਤਾ ਲੱਗਦਾ। ਹੋਰ ਹੁਣ ਅੰਦਰ ਕਿਸੇ ਦੇ ਢਿੱਡ 'ਚ ਤਾਂ ਪਤਾ ਨਹੀਂ ਲੱਗਦਾ, ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ। ਇਹ ਦਿੱਲੀ ਕੀਤਾ ਇੱਕ ਕਿਹਦਾ ਹੁਕਮ ਆ? ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਹੁਕਮ ਆ।